ਅੱਜ ਦਬੁਰਜੀ ਵਾਲਾ ਜਾਫ ਕਰੂਗਾ। ਅੱਜ ਦਬੁਰਜੀ ਵਾਲਾ ਸ਼ਕਰਪੁਰੀਆਂ ਦੇ ਨਾਲ ਜਾਫ 'ਚ ਖੜ ਗਿਆ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਠੁੱਲੇਵਾਲ ਵੱਲੋਂ ਕਬੱਡੀ ਪੈ ਚੁੱਕੀ ਹੈ। ਜਾਫੀ ਚਾਰ ਨੇ, ਮੈਨੂੰ ਲੱਗਦਾ ਵੀ ਨੰਬਰ ਜਾਫੀ ਦਾ ਹੈ। ਨੰਬਰ ਆਜ਼ਾਦ ਕਬੱਡੀ ਕਲੱਬ ਸ਼ਕਰਪੁਰ ਦੀ ਟੀਮ ਦਾ ਹੈ। ਸੱਚੇ ਪਾਤਸ਼ਾਹ ਗੁਰੂ।
ਇਸ ਤੋਂ ਬਾਅਦ, ਹਾਂਜੀ, ਇਸ ਤੋਂ ਬਾਅਦ ਜਿਹੜੇ ਸਨਮਾਨ ਹੈ, ਇਹ ਸਨਮਾਨ ਕੀਤੇ ਜਾਣਗੇ।
ਸਹੀ ਹੈ।
ਜਿਹੜੇ ਗੱਡੀਆਂ ਦੇ ਸਨਮਾਨ ਹੈ।
ਓ ਦੀਪ, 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 ਮੱਲ, ਮੱਲ, ਦੀਪ ਤੇ ਮੱਲ, ਮੱਲ ਤੇ ਦੀਪ, ਦੀਪ ਤੇ ਮੱਲ, ਮੱਲ ਤੇ ਦੀਪ।
ਬਚ ਕੇ, ਬਚ ਕੇ, ਬਚ ਕੇ, ਬਚ ਕੇ ਦੀਪ, ਦੀਪ ਬਚ ਕੇ ਥੋੜਾ ਜਿਹਾ।
ਆਓ ਆ ਗਿਆ ਮੱਲ ਮੇਰੇ ਵੀਰੋ, ਇਹਨੂੰ ਮੱਲ ਕਹਿੰਦੀ ਹੈ ਦੁਨੀਆ। ਸ਼ਾਹ ਜੀ
ਇੱਕ ਸਨਮਾਨ ਪਾਉ ਗੁਰਮਾ, ਖੇਡ ਕਬੱਡੀ ਦੇ ਉਸਤਾਦ, ਵੱਡੇ ਖਿਡਾਰੀਆਂ ਦੇ ਸਨਮਾਨ ਹੋਣੇ ਐ ਆ ਮੈਚ ਤੋਂ ਬਾਅਦ।
ਇੱਧਰ ਸਾਡੇ ਵਾਲੇ ਵੀ ਆਏ ਬੈਠੇ ਆ, ਪਿੱਛੇ ਦੇਖੀਏ ਇਹ ਸਾਡੇ ਵਾਲੇ ਵੀ ਖੜੇ ਆ।